ਲੈ ਵੀ ਮਿੱਤਰੋ, ਜਦੋਂ ਇਹ ਆਪਣੇ ਕੋਲੇ ਆਈ ਸੀ ਨਾ, ਤੇ ਬਾਈਆਂ ਕੋਲੇ ਰਹੀ ਸੀ 2 ਦਿਨ ਇਹ, ਤੇ 2 ਦਿਨ ਬਾਈ ਨੇ ਸਾਡੇ ਨੇੜੇ ਆਈ ਇਹ, ਤੇ ਆਪਣੇ ਨਾਲ ਇਹਦਾ ਇੰਨਾ ਕੁ ਮੋਹ ਪਿਆਰ ਪੈ ਗਿਆ ਇਹ। ਤੇ ਰਾਤ ਨੂੰ 10 ਕੁ ਵੱਜ ਗਏ, ਚੱਲ ਮੈਂ ਕਿਹਾ ਸੌਣ ਲੱਗੇ ਸੀ, ਇਹਨੂੰ ਦੇਖ ਕੇ ਆਉਣੇ ਆ। ਤੇ ਪਹਿਲਾਂ ਉੱਠ ਕੇ ਖੜੀ ਹੋਈ, ਉਹਨੇ ਬੈਠ ਗਈ ਦੇਖ ਕੇ, ਤੇ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਤੇ ਜਿਵੇਂ ਇਹਨੂੰ ਆਰਾਮ ਆਉਂਦਾ ਆ ਤੇ ਆਹ ਚੀਜ਼ ਨਾਲ, ਜਿਵੇਂ ਆਪਣੇ ਜੋਰਾ ਖਿੱਚ ਜੀ, ਇਹਨੂੰ ਇਹ ਚੀਜ਼ ਨਾਲ ਆਰਾਮ ਆਉਂਦਾ ਵੀ ਮਸਤ ਹੋ ਕੇ ਹੁਣ ਸੌਂ ਗਈ ਇਹ। ਤੇ ਇੰਨਾ ਮੋਹ ਪਾ ਗਈ ਇਹ। ਤੇ ਥੋੜੇ ਟਾਈਮ ਦੇ ਵਿੱਚ ਹੀ, ਅਸਲ ਜਾਨਵਰ ਜਿਹੜਾ ਹੁੰਦਾ ਮੋਹ ਦਾ ਹੀ ਹੁੰਦਾ ਹੈਗਾ, ਮੋਹ ਪਿਆਰ ਦਾ ਹੀ ਇਹ।
ਹਾਂ, ਲਿਆਂਦੇ ਨੂੰ ਵੀ ਇਹ ਥੋੜਾ ਟਾਈਮ ਹੀ ਹੋਇਆ ਸੀ ਨਾ।
ਤੇ ਹਾਂ, ਥੋੜੇ ਟਾਈਮ ਬਾਅਦ ਹੀ ਦੇਖ ਲੈ, ਤੇ ਇਸ ਤਰ੍ਹਾਂ ਲੱਗਦਾ ਵੀ ਕਾਫੀ ਟਾਈਮ ਦਾ ਲੰਮਾ ਰੱਖਿਆ ਹੁੰਦਾ ਆਪਾਂ। ਲੋਕ ਕਹਿੰਦੇ ਡਰਦੇ ਆ, ਨੇੜੇ ਨਹੀਂ ਆਉਂਦਾ, ਵੀ ਇਹ ਲੱਤਾਂ ਮਾਰ ਜੂ ਤੁਹਾਡੇ। ਆ ਵੀ ਜੋ ਹੱਥ ਲਾਉਣੇ ਦੇ ਵੀ ਇਹਨੂੰ ਆਰਾਮ ਮਿਲਦਾ ਇਹ ਚੀਜ਼ਾਂ ਨਾਲ ਵੀ। ਇਹ ਕੰਨ ਸਿੱਟਦੇ ਆਰਾਮ ਨਾਲ ਪੈ ਜਾਂਦੀ ਹੈ। ਤੇ ਜਾਨਵਰ ਜਦੋਂ ਵੀ ਕੰਨ ਜ਼ੋਰ ਨਾਲ ਤਾਂਹ ਚੱਕੇ, ਉਦੋਂ ਡਰਿਆ ਹੁੰਦਾ ਹੈ, ਜਾਂ ਉਹ ਸੱਟ ਮਾਰਦਾ, ਭੂਤਰਿਆ ਹੁੰਦਾ ਹੈ। ਜਦੋਂ ਜਾਨਵਰ ਐਂ ਕੰਨ ਸਿੱਟ ਜਾਂਦਾ ਹੈ, ਉਦੋਂ ਬਿਲਕੁਲ ਨਰਮ ਹੁੰਦਾ ਇਹ। ਤੇ ਹੁਣ ਇੰਨੀ ਕੁ ਨਰਮ ਹੋਈ ਪਈ ਹੈ ਇਹ। ਤੇ ਪ੍ਰਮਾਤਮਾ ਇਹਨੂੰ ਤੰਦਰੁਸਤੀ ਬਖਸ਼ੇ ਤੇ ਆਪਾਂ ਕਰਾਂਗੇ ਇਹਦਾ ਇਲਾਜ, ਤੇ ਛੇਤੀ ਇਹਨੂੰ ਛੱਡਾਂ ਖੇਤਾਂ ਦੇ ਵਿੱਚ ਕਰਾਂਗੇ ਰਿਹਾ ਇਹਨੂੰ। ਤੇ ਪ੍ਰਮਾਤਮਾ ਦੀ ਤੰਦਰੁਸਤੀ ਵਾਸਤੇ ਕਹਿਣੇ ਆ, ਦਵਾਈਆਂ ਦਵੂਈਆਂ ਵੱਲੋਂ ਤਾਂ ਆਪਾਂ ਕਸਰ ਜਾਣ ਨਹੀਂ ਦਿੰਦੇ। ਇਹਦੀ ਉਮਰ ਪ੍ਰਮਾਤਮਾ ਲੰਮੀ ਬਖਸ਼ੇ ਇਹਦੀ। ਸੋਹਣੀ ਬਹੁਤ ਹੈ ਯਾਰ ਇਹ ਨਾ। ਇਹਦਾ ਨਾਂ ਕੀ ਰੱਖਣਾ ਆਪਾਂ ਯਾਰ?
ਆ ਬਾਈਆਂ ਨੂੰ ਕਹਿੰਦੇ ਆ ਵੀ ਕਮੈਂਟ ਕਰਕੇ ਦੱਸੋ।
ਤੇ ਕਮੈਂਟ ਕਰਕੇ ਦੱਸੋ, ਜਿਵੇਂ ਆਪਾਂ ਪਹਿਲਾਂ ਨਾਂ ਰੱਖਿਆ ਜੋਰਾ, ਉਹ ਸੀ ਰੋਜ਼ ਤੇ ਇਹ ਵੀਰੇ ਰੋਜ਼ਨੀ। ਤੇ ਫੀਮੇਲ ਵਾਲਾ ਵਧੀਆ ਕਮੈਂਟ ਕਰਕੇ ਨਾਂ ਦੱਸਿਓ, ਨਾਂ ਰੱਖਣਾ ਜਿਹੜਾ ਬਾਈ ਨੇ ਦੱਸਿਆ।
ਵੀ ਫੀਮੇਲ ਵਾਲਾ ਨਾਮ ਦੱਸਿਓ ਕੋਈ।
ਤੇ
ਇਹਦਾ ਵੀ ਇਲਾਜ ਕਰਿਆ ਕਰਾਂਗੇ ਆਪਾਂ।
ਵੈਸੇ ਉਹਦੇ ਵਾਂਗੂ ਜਿਵੇਂ ਜੋਰੇ ਦੇ ਲੱਤਾਂ ਪਿੱਛੇ ਥੋੜਾ ਸੱਟਾਂ, ਤੇ ਉਸੇ ਤਰ੍ਹਾਂ ਹੀ ਇਹਦੇ ਬਹੁਤ ਜ਼ਿਆਦਾ ਨੇ। ਆਹ ਧੌਣ ਨੂੰ ਵੀ ਸੋਜ ਆ ਰਹੀ ਹੈ ਇਹਦੇ। ਤੇ ਨਹਿਰ ਦੇ ਵਿੱਚ ਸਾਰੀ ਰਾਤ ਰਹੀ ਹੈ, ਇਹ ਡਿੱਗੀ ਰਹੀ ਹੈ। ਤੇ ਆਪਣੇ ਆਪ ਨਾਲ ਜ਼ੋਰ ਮਾਰ ਮਾਰ ਕੇ ਲੱਤਾਂ ਬਾਹਾਂ ਸਾਰੇ ਛਿੱਲ ਗਈਆਂ, ਜ਼ਖਮ ਬਹੁਤ ਨੇ। ਵੈਸੇ ਬੀਟਾ ਬੂਟਾਡੀਨ ਲਾਈਏ, ਧੋਤੇ ਆ ਪੈਰ ਸਾਰੇ ਹੁਣ। ਤੇ ਸਵੇਰੇ ਫੇਰ ਆਪਾਂ ਨਿੰਮ ਨੂੰਮ ਨਾਲ ਜਿਵੇਂ ਵੀ ਹੋਇਆ ਤੇ ਮੈਡੀਸਨ ਇਹਦੀ ਲਿਆਵਾਂ, ਦਰਦਾਂ ਦੁਰਦਾਂ ਵਾਲੀਆਂ ਗੋਲੀਆਂ ਲੈ ਕੇ ਆਵਾਂ ਜੀ, ਹੋਰ ਜ਼ਖਮ ਸੁੱਟਣ ਵਾਲੀਆਂ ਗੋਲੀਆਂ ਲਿਆਵਾਂ ਜੀ। ਬਈ ਆਰਾਮ ਨਾਲ ਸੌਂ ਜੀ। ਅੱਛਾ ਨਾ?
ਹਾਂਜੀ।
ਸੌਂ ਜੀ। ਨੀਂਦ ਆਈ ਸੀ, ਹੱਥ ਕਰੀ ਜਾਂਦੇ।
ਇਹ ਆਪਾਂ ਹੁਣੀ ਲਿਆਂਦੀ ਸੀ, ਮੈਨੂੰ ਤਾਂ ਐਂ ਸੀ ਕਿਤੇ ਮਾਰੂਗੀ, ਜਦੋਂ ਮੈਂ ਟਿਊਸ਼ਨ ਤੋਂ ਆਇਆ ਸੀਗਾ।
ਅੱਛਾ।
ਮੈਨੂੰ ਤਾਂ ਐਂ ਸੀਗਾ ਹਾਏ ਕਿੱਥੇ ਛੱਡੀ।
ਉਹ ਮਨਦੀਪ ਪਤਾ ਕੀ, ਉਹ ਮਨਦੀਪ ਆਉਣ ਸਾਰ ਬੈਠਾ ਰਿਹਾ ਤੇ ਐਂ ਕਰੀ ਜਾ ਘੰਟਾ 2 ਘੰਟੇ, ਗਾਜਰਾਂ ਗੁਜਰਾਂ ਇਹਦੇ ਮੂੰਹ 'ਚ ਪਾਈ ਜਾ, ਖਵਾਈ ਜਾ, ਤੇ ਇੱਕ ਉਹਨੂੰ ਦਰਦ ਵਾਲੀ ਇਹਨੂੰ ਦਵਾਈ ਦੇਤੀ ਸਿਰਿੰਜ ਭਰ ਕੇ। ਤੇ ਉਦੋਂ ਹੀ ਬਹੁਤ ਵਧੀਆ ਹੁਣ ਸੈੱਟ ਹੈ। ਇੱਕ ਖੁੱਲੀ ਛੱਡਤੀ ਆ, ਇਹ ਜਾਨਵਰ ਬੰਨਿਆ ਤਾਂ ਹੁੰਦਾ ਨਹੀਂ, ਤੇ ਉਹ ਬਚਪਨ ਤੋਂ ਲੈ ਕੇ ਖੁੱਲ੍ਹਾ ਹੀ ਰਿਹਾ ਇਹ, ਤਾਂ ਕਰਕੇ ਖੁੱਲਾ ਛੱਡਣ ਕਰਕੇ ਉਹਨੇ ਵਧੀਆ ਸੈੱਟ ਹੋ ਗਈ ਇਹ। ਜੇ ਇਹਨੂੰ ਬੰਨਿਆ ਹੁੰਦਾ, ਸੰਗਲ ਪਾਇਆ ਹੁੰਦਾ, ਫਿਰ ਡਿੱਗੀ ਜਾਣਾ ਸੀ ਪਿੱਛੇ ਹੋ ਕੇ ਇਹਨੇ।
ਹਾਂ, ਹੁਣ ਸੌਂ ਹੀ ਜਾਂਦੀ ਆ ਨਾ ਹੁਣ।
ਸੌਂ ਹੀ ਜਾਂਦੀ, ਇਹਨੂੰ ਆਰਾਮ ਮਿਲਦਾ ਜੋ ਹੱਥ ਫੇਰਦੇ ਆ ਉਹਦੇ।
ਹੁਣ ਧੌਣ ਵੀ ਸੁੱਜੀ ਪਈ ਹੈਗੀ।
ਵੀ ਸੌਂ ਜਵੇ, ਨੀਂਦ ਆ ਜੀ।
ਇਹ ਨਾਮ ਦੱਸੋ ਵੀ ਕਮੈਂਟ ਕਰਕੇ।
ਚੱਲ ਠੀਕ ਹੈ ਵੀਰੇ, ਧੰਨਵਾਦ ਸਾਰਿਆਂ ਦਾ। ਤੇ ਇੱਕ ਦਵਾਈ ਦੱਸੋ ਵੱਧ ਤੋਂ ਵੱਧ ਵੀ ਇਹਦੇ ਪੈਰ ਆ ਜਮਾਂ ਖਰਾਬ ਹੋਣੀ ਜੋਰੀ ਵਾਂਗੂ ਇਹਦੇ, ਤੇ ਜਿਵੇਂ ਵੀ ਕਿਸੇ ਦੇ ਧਿਆਨ ਦੇ ਵਿੱਚ ਹੋਵੇ ਤਾਂ ਆਪਾਂ ਮੈਡੀਸਨ ਇਹਦੇ ਲਾਵਾਂਗੇ।